ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਦਿਨ ਚੜ੍ਹਦੇ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ ਹੈ, ਜਿਸ ਦੇ ਕਾਰਨ ਇੱਕ ਤੇਰਾਂ ਕੁ ਸਾਲਾ ਸਕੂਲੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਨੇ ਅਤੇ ਚਾਰ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਦੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਦੇ ਲਈ faridkot ਆਇਆ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਹੋਈ ਸੀ, ਜਿਸ ਨੇ ਵੀ faridkot ਹੀ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਸ਼ਖਸ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੂਰਾ ਤੋਂ faridkot ਰੋਡ ਤੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਗਿਆ, ਜਿਸ ਦੇ ਕਾਰਨ ਕਾਰ ਦੇ ਵਿੱਚ ਸਵਾਰ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਨੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦਾਖਲ ਕਰਵਾਇਆ ਹੈ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਦਮ ਤੋੜ ਦਿੰਦੀ ਹੈ, ਜਦਕਿ ਬਾਕੀ ਚਾਰ ਲੋਕਾਂ ਦਾ ਇਲਾਜ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕ ਸਹਿਜਪ੍ਰੀਤ ਕੌਰ ਨੂੰ ਹੀ ਕਾਰ ਸਵਾਰ ਉਸਦੀ ਸਹੇਲੀ ਨੇ ਲਿਫਟ ਦਿੱਤੀ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ faridkot ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਅਹ ਹਾਂਜੀ ਸਰ, ਥੋੜ੍ਹਾ ਆਪਾਂ ਪਤਾ ਕਰ ਰਹੇ ਹਾਂ ਜੀ, ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਇਹ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।
ਬਾਬੇ ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ। ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੋ ਬਚਿੱਤਰ ਸਿੰਘ ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਤੋਂ ਲੜਕੀ ਸੀ ਨਾਲ। ਅਹ ਗੁਰਦੁਆਰਾ ਹਰਿੰਦਰਾ ਨਗਰ ਹੈ, ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅਹ, ਅਹ, ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ।
ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹ ਮੋਰਚਰੀ 'ਚ ਹੁਣ ਲੈ ਕੇ ਗਏ ਆ ਉਹਦਾ।
ਉਮਰ ਕਿੰਨੀ ਕੁ ਬੱਚੇ ਦੀ?
ਬੱਚੀਆਂ ਦੋਨਾਂ ਦੀ ਉਮਰ ਤੇਰਾਂ ਤੇਰਾਂ ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ। ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਹੈ।
ਬਾਕੀ ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ ਉਹਦੇ ਸੱਟ ਥੋੜ੍ਹੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ। ਡਾਕਟਰ ਸਾਹਿਬਾਂ ਦੇ ਵਿੱਚ।
ਪੁਲਿਸ ਵੱਲੋਂ ਕੀ ਕਰ ਪੁਲਿਸ ਵੱਲੋਂ ਕੀ ਕਰ ਰਹੇ?
ਹਾਂਜੀ, ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ ਇਕਬਾਲ ਚੰਦ ਕਾਰਵਾਈ ਕਰ ਰਹੇ, ਉਹਨਾਂ ਨੂੰ ਮੈਂ ਇਨਫਾਰਮ ਕਰਤਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਦਿਨ ਚੜ੍ਹਦੇ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ ਹੈ, ਜਿਸ ਦੇ ਕਾਰਨ ਇੱਕ ਤੇਰਾਂ ਕੁ ਸਾਲਾ ਸਕੂਲੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਨੇ ਅਤੇ ਚਾਰ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਦੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਦੇ ਲਈ faridkot ਆਇਆ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਹੋਈ ਸੀ, ਜਿਸ ਨੇ ਵੀ faridkot ਹੀ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਸ਼ਖਸ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੂਰਾ ਤੋਂ faridkot ਰੋਡ ਤੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਗਿਆ, ਜਿਸ ਦੇ ਕਾਰਨ ਕਾਰ ਦੇ ਵਿੱਚ ਸਵਾਰ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਨੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦਾਖਲ ਕਰਵਾਇਆ ਹੈ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਦਮ ਤੋੜ ਦਿੰਦੀ ਹੈ, ਜਦਕਿ ਬਾਕੀ ਚਾਰ ਲੋਕਾਂ ਦਾ ਇਲਾਜ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕ ਸਹਿਜਪ੍ਰੀਤ ਕੌਰ ਨੂੰ ਹੀ ਕਾਰ ਸਵਾਰ ਉਸਦੀ ਸਹੇਲੀ ਨੇ ਲਿਫਟ ਦਿੱਤੀ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ faridkot ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰੱਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰੱਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਅਹ ਹਾਂਜੀ ਸਰ, ਥੋੜ੍ਹਾ ਆਪਾਂ ਪਤਾ ਕਰ ਰਹੇ ਹਾਂ ਜੀ, ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਇਹ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।
ਬਾਬੇ ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ, ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੂੰ ਬਚਿੱਤਰ ਸਿੰਘ ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਤੋਂ ਲੜਕੀ ਸੀ ਨਾਲ।
ਗੁਰਦੁਆਰਾ ਹਰਿੰਦਰਾ ਨਗਰ ਹੈ, ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅਹ, ਅਹ, ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹ ਮੋਰਚਰੀ 'ਚ ਹੁਣ ਲੈ ਕੇ ਗਏ ਆ।
ਉਮਰ ਕਿੰਨੀ ਕੁ ਬੱਚੇ ਦੀ?
ਬੱਚੀਆਂ ਦੋਨਾਂ ਦੀ ਉਮਰ ਤੇਰਾਂ ਤੇਰਾਂ ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ। ਤੇ ਦੂਜੇ ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਹੈ।
ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ ਉਹਦੇ ਸੱਟ ਥੋੜ੍ਹੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ। ਡਾਕਟਰ ਸਾਹਿਬਾਂ ਦੇ ਵਿੱਚ।
ਪੁਲਿਸ ਵੱਲੋਂ ਕੀ ਕਰ ਪੁਲਿਸ ਵੱਲੋਂ ਕੀ ਕਰ ਰਹੇ?
ਹਾਂਜੀ, ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ ਇਕਬਾਲ ਚੰਦ ਕਾਰਵਾਈ ਕਰ ਰਹੇ ਆ, ਉਹਨਾਂ ਨੂੰ ਮੈਂ ਇਨਫਾਰਮ ਕਰਤਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਦਿਨ ਚੜ੍ਹਦੇ ਇੱਕ ਵੱਡਾ ਸੜਕੀ ਹਾਦਸਾ ਵਾਪਰ ਗਿਆ ਹੈ, ਜਿਸ ਦੇ ਕਾਰਨ ਇੱਕ ਤੇਰਾਂ ਕੁ ਸਾਲਾ ਸਕੂਲੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ ਨੇ ਅਤੇ ਚਾਰ ਹੋਰ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਮਾਮਲਾ ਕੋਟਕਪੂਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਦੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਦੇ ਲਈ faridkot ਆਇਆ ਸੀ। ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਹੋਈ ਸੀ, ਜਿਸ ਨੇ ਵੀ faridkot ਹੀ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਸ਼ਖਸ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੂਰਾ ਤੋਂ faridkot ਰੋਡ ਤੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਗਿਆ, ਜਿਸ ਦੇ ਕਾਰਨ ਕਾਰ ਦੇ ਵਿੱਚ ਸਵਾਰ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਨੇ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਦਾਖਲ ਕਰਵਾਇਆ ਹੈ, ਜਿੱਥੇ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਤੇਰਾਂ ਸਾਲਾ ਸਕੂਲੀ ਵਿਦਿਆਰਥਣ ਦਮ ਤੋੜ ਦਿੰਦੀ ਹੈ, ਜਦਕਿ ਬਾਕੀ ਚਾਰ ਲੋਕਾਂ ਦਾ ਇਲਾਜ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਮ੍ਰਿਤਕ ਸਹਿਜਪ੍ਰੀਤ ਕੌਰ ਨੂੰ ਹੀ ਕਾਰ ਸਵਾਰ ਉਸਦੀ ਸਹੇਲੀ ਨੇ ਲਿਫਟ ਦਿੱਤੀ ਸੀ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਅੱਗੇ ਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ faridkot ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰੱਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਹੈ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਅਹ ਹਾਂਜੀ ਸਰ, ਥੋੜ੍ਹਾ ਆਪਾਂ ਪਤਾ ਕਰ ਰਹੇ ਹਾਂ ਜੀ, ਹਾਲੇ ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਇਹ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।
ਬਾਬੇ ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ। ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੂੰ ਬਚਿੱਤਰ ਸਿੰਘ ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਤੋਂ ਲੜਕੀ ਸੀ ਨਾਲ। ਅਹ ਗੁਰਦੁਆਰਾ ਹਰਿੰਦਰਾ ਨਗਰ ਹੈ, ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅਹ, ਅਹ, ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਤੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ। ਉਹ ਮੋਰਚਰੀ 'ਚ ਹੁਣ ਲੈ ਕੇ ਗਏ ਆ।
ਉਮਰ ਕਿੰਨੀ ਕੁ ਬੱਚੇ ਦੀ?
ਬੱਚੀਆਂ ਦੋਨਾਂ ਦੀ ਉਮਰ ਤੇਰਾਂ ਤੇਰਾਂ ਸਾਲ ਹੈ। ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀ। ਤੇ ਦੂਜੇ ਬਾਕ- ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ ਉਹਨਾਂ ਦੀ ਠੀਕ ਹੈ।
ਤੇ ਬਾਕੀ ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ ਉਹਦੇ ਸੱਟ ਥੋੜ੍ਹੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ। ਡਾਕਟਰ ਸਾਹਿਬਾਂ ਦੇ ਵਿੱਚ।
ਪੁਲਿਸ ਵੱਲੋਂ ਕੀ ਕਰ ਪੁਲਿਸ ਵੱਲੋਂ ਕੀ ਕਰ ਰਹੇ?
ਹਾਂਜੀ, ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ ਇਕਬਾਲ ਚੰਦ ਕਾਰਵਾਈ ਕਰ ਰਹੇ, ਉਹਨਾਂ ਨੂੰ ਮੈਂ ਇਨਫੋਰਮ ਕਰਦਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ।